ਇੱਥੇ ਲੰਗਰ ਛਕਾਉਂਦੇ ਸੀਗੇ ਜੀ।
ਅੱਛਾ।
ਕਿੰਨੇ ਦਿਨਾਂ ਤੋਂ ਛਕਾ ਰਹੇ ਸੀ?
ਚਾਰ ਪੰਜ ਹੋ ਗਏ ਦਸ ਦਿਨ ਲੱਗੇ ਨੂੰ ਜੀ।
ਠੀਕ ਹੈ।
ਹਾਂ, ਮੁੜ ਕੇ ਇੱਧਰਲੇ ਪਾਸੇ ਵਾਲਾ ਤੰਬੂ ਵੱਟ ਕੇ ਤੇ ਉਹ ਕਹਿੰਦੇ ਵੀ ਲੰਗਰ ਛਕਣਾ, ਕਹਿੰਦੇ ਨੇ, ਉਹ ਕਹਿੰਦੇ ਨਹੀਂ ਛਕਣਾ ਲੰਗਰ, ਤੇ ਉਹ ਕਹਿੰਦਾ ਫਿਰ ਤੂੰ ਬਾਹਰ ਨਿਕਲ, ਇਹ ਬਾਹਰ ਨਿਕਲ ਆਇਆ ਤੇ ਮੁੜ ਕੇ ਇਹਦੇ ਮਾਰਿਆ।
ਜੀ।
ਜਦੋਂ ਮਾਰਿਆ ਇਹ ਡਿੱਗ ਪਿਆ, ਇਹਦੀ ਧੌਣ ਟੁੱਟ ਗਈ। ਜਦੋਂ ਡਿੱਗਿਆ ਇਹ, ਰਾੜ ਮਾਰੀ ਜਦੋਂ ਉਹਨੇ ਪਹਿਲੀ, ਜਦੋਂ ਦੂਜੀ ਮਾਰੀ ਉਹਦੇ ਸਿਰ 'ਚ ਮਾਰੀ, ਜਦੋਂ ਤੀਜੀ ਮਾਰੀ ਉਹ ਤਾਂ ਪਿੱਛੇ ਰਹਿ ਗਿਆ ਜੀ। ਮੈਂ ਆਖਿਆ ਜੀ ਨਾ ਮਾਰੋ, ਉਹ ਨਹੀਂ ਹਟੇ ਜੀ ਮੇਰੇ ਆਖੇ। ਤੇ ਜਦੋਂ ਮਰ ਗਿਆ ਜਾਵਾਂ ਤੇ ਉਦੋਂ ਮੈਨੂੰ ਕਹਿੰਦੇ ਤੈਨੂੰ ਅਸੀਂ ਘਰੇ ਲੈ ਚੱਲਦੇ, ਤੂੰ ਐਂ ਕਹਿ ਦੇ ਵੀ ਇਹਦੇ ਘਰ ਵਾਲੀ ਨਹੀਂ ਤੂੰ, ਤੈਨੂੰ ਛੱਡ ਦਿਆਂਗੇ।
ਤੇ ਕੀ ਤੁਹਾਨੂੰ ਜਾਣਦੇ ਨਹੀਂ ਸੀ? ਤੁਹਾਡਾ ਘਰ ਕਿਵੇਂ ਜਾਣਦੇ ਸੀ ਉਹ?
ਘਰ ਮੈਂ ਲੈ ਕੇ ਗਈ ਜੀ ਉਹਨਾਂ ਨੂੰ।
ਅੱਛਾ।
ਹਾਂਜੀ।
ਤੁਹਾਨੂੰ ਕੀ ਕਹਿ ਕੇ ਗਏ ਆ ਜਾਣ ਵੇਲੇ?
ਉਹ ਕਹਿੰਦੇ ਸਾਡਾ ਨਾਂ ਨਾ ਲਈ ਤੇ ਨਹੀਂ ਤੈਨੂੰ ਤੁਹਾਨੂੰ ਮਾਰ ਦਿਆਂਗੇ ਅਸੀਂ ਸਾਰਿਆਂ ਨੂੰ।
ਅੱਛਾ। ਨਹੀਂ, ਤੁਸੀਂ ਜਾਣਦੇ ਹੋ ਉਹਨਾਂ ਨੂੰ?
ਨਹੀਂ ਜੀ, ਮੈਂ ਜਾਣਦੀ।
ਕਾਹਦੇ ਤੇ ਆਏ ਸੀਗੇ ਉਹ?
ਕਿੱਥੋਂ ਦੇ ਬੰਦੇ ਆ ਉਹ?
ਬੰਦੇ ਨਹੀਂ ਜਾਣਦੀ ਜੀ ਮੈਂ।
ਕਾਸ ਤੇ ਆਏ ਸੀ ਤੇ ਤੁਹਾਨੂੰ ਕਾਸ ਛੱਡ ਕੇ ਆਏ ਹੋ?
ਉਹ ਤੁਰ ਕੇ ਛੱਡ ਕੇ ਗਏ।
ਇੱਥੇ ਮਾਮਲਾ ਇਹ ਸੀਗਾ ਜੀ, ਆਪਣੇ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਸੀ ਗੁਰੂ ਦੇ ਜੀ,
ਜੀ।
ਛੋਟੇ ਸਾਹਿਬਜ਼ਾਦਿਆਂ ਦੇ ਜੀ। ਉਹਨਾਂ ਦੀ ਯਾਦ ਦੇ ਵਿੱਚ ਇੱਥੇ ਸੁਖਮਨੀ ਸਾਹਿਬ ਦੇ ਪਾਠ ਕਰਾਏ ਸੀਗੇ ਜੀ।
ਜੀ।
ਇਹ ਜੀ ਤੀਹ ਤਰੀਕ ਨੂੰ ਇੱਥੇ ਪ੍ਰੋਗਰਾਮ ਸ਼ੁਰੂ ਕੀਤਾ ਸੀ, ਇਕੱਤੀ ਤਰੀਕ ਨੂੰ ਅਸੀਂ ਇੱਥੇ ਭੋਗ ਪਾਏ ਸੀ ਸੁਖਮਨੀ ਸਾਹਿਬ ਦੇ ਜੀ।
ਜੀ।
ਅੱਜ ਜੀ ਤਿੰਨ ਤਰੀਕ ਹੋ ਗਈ, ਇਹਦੇ ਲਗਭਗ ਜੀ ਹੋ ਗਏ ਚਾਰ ਪੰਜ ਦਿਨ ਹੋ ਗਏ ਜੀ ਇੱਥੇ ਲੰਗਰ ਚੱਲ ਰਿਹਾ ਸੀਗਾ।
ਜੀ।
ਰਾਤੀ ਜੀ ਇਹ ਨਿਹੰਗ ਸਿੰਘ ਆਪਣਾ ਬੱਗਾ ਸਿੰਘ ਉਰਫ ਬਚਿੱਤਰ ਸਿੰਘ ਪਿੰਡ ਹੁਸਨਰ ਤੋਂ ਸੀਗੇ ਜੀ, ਜੋ ਲੰਗਰ ਲਾ ਦੀ ਸੇਵਾ ਕਰ ਰਹੇ ਸੀ ਇੱਥੇ।
ਜੀ।
ਲਗਾਤਾਰ ਉਹ ਕਰ ਰਹੇ ਸੀ ਸੇਵਾ ਜੀ ਇੱਥੇ। ਉਹਨਾਂ ਦਾ ਜੀ ਇੱਥੇ ਰਾਤ ਦਸ ਤੋਂ ਬਾਅਦ, ਉਦੋਂ ਬਾਅਦ ਉਹਨਾਂ ਦਾ ਕਤਲ ਹੋ ਗਿਆ ਜੀ ਇੱਥੇ।
ਇਹ ਪਿੰਡ ਹੁਸਨਰ ਦਾ ਬੰਦਾ ਜੀ, ਇਹ ਮੇਰਾ ਸਾਥੀ ਸੀਗਾ। ਇਹਨਾਂ ਨੇ ਪੰਜ ਚਾਰ ਦਿਨਾਂ ਦਾ ਲੰਗਰ ਲਾਇਆ ਹੋਇਆ ਸੀਗਾ ਜੋ ਹੁਸਨਰ ਜੀਟੀ ਰੋਡ ਤੇ, ਤੇ ਰਾਤ ਇਹਨਾਂ ਦਾ ਕਤਲ ਹੋ ਗਿਆ ਜੀ।
ਹੂੰ।
ਰਾੜਾ ਰੂੜਾ ਮਾਰੀਆਂ ਇਹਨਾਂ ਦੇ ਸਿਰ ਦੇ ਵਿੱਚ, ਰਾਤ ਇੱਥੇ ਕਤਲ ਹੋ ਗਿਆ ਇਹਨਾਂ ਦਾ।
ਹੂੰ। ਹੂੰ।
ਤਾਂ ਉਹ ਸਿਲਸਿਲੇ ਨੂੰ ਲੈ ਕੇ ਅਸੀਂ ਇੱਥੇ ਪਹੁੰਚੇ ਹਾਂ, ਸਾਡੇ ਸਾਰੇ ਟੀਮ ਵੀ ਤੇ ਪ੍ਰਸ਼ਾਸਨ ਵੀ ਖੜਾ ਹੈਗਾ।
ਹੂੰ।
ਦੇਖਦੇ ਹਾਂ ਕੀ ਬਣਦਾ ਅੱਗੇ।
ਕੀ ਕੀ ਰਣਨੀਤੀ ਕੀ ਰਹੂਗੀ ਤੁਹਾਡੀ ਹੁਣ?
ਅ, ਰਣਨੀਤੀ ਇਹੀ ਹੈ ਜੀ, ਜੇ ਤਾਂ ਬੰਦੇ ਟਰੇਸ ਹੁੰਦੇ ਆ ਤਾਂ ਠੀਕ ਆ, ਜੇ ਨਹੀਂ ਟਰੇਸ ਹੁੰਦੇ ਤਾਂ ਫਿਰ ਅਸੀਂ ਉਹਨਾਂ ਟਾਈਮ ਬਾਡੀ ਨੂੰ ਚੱਕਦੇ ਨਹੀਂਗੇ, ਅਸੀਂ ਬੋਡੀ ਰੱਖਾਂਗੇ ਜਿੰਨਾ ਟਾਈਮ ਬੰਦੇ ਟਰੇਸ ਨਹੀਂ ਹੁੰਦੇਗੇ।
ਹੂੰ। ਹੂੰ। ਹੂੰ।
ਇਹਦੇ ਵਿੱਚ ਲੱਗਦਾ ਕਿ ਸਾਨੂੰ ਜਿਹੜੇ ਪਿਛਲੇ ਕੋਈ ਵਜ੍ਹਾ ਰੰਜਿਸ਼ ਸੀ ਕਿ ਸਾਡਾ ਪਿਛਲੇ ਮਸਲੇ ਸੀ, ਜਿਵੇਂ ਗੁਰੂ ਘਰ ਨੂੰ ਲੈ ਕੇ ਸੀਗਾ, ਹੋ ਸਕਦਾ ਕੋਈ ਉਹਦੇ ਵਿੱਚ ਵੀ ਕੋਈ ਕੜੀ ਜੁੜਦੀ ਹੋਵੇ।
ਹੂੰ। ਹਾਂਜੀ।
ਹਾਂ, ਤੇ ਅਸੀਂ ਛੇ ਕੁ ਵਜੇ ਇੱਥੋਂ ਮਤਲਬ ਸੇਵਾ ਕਰਕੇ ਉੱਠ ਗਏ ਜੀ।
ਜੀ।
ਤੇ ਉਦੋਂ ਬਾਅਦ ਮਤਲਬ ਇਹ ਰਹਿ ਗਿਆ ਇੱਥੇ ਮਤਲਬ ਇਕੱਲਾ ਜੀ।
ਹਾਂਜੀ।
ਉਦੋਂ ਬਾਅਦ ਇਹ ਘਰੋਂ ਆਪਦੇ ਜਾ ਕੇ ਘਰ ਵਾਲੀ ਨੂੰ ਲਿਆਇਆ ਇੱਥੇ।
ਹੂੰ।
ਜਿਹੜੀ ਗੱਲ ਹੈਗੀ ਆਪਾਂ ਤੋਂ ਕਰਨੀ ਨਾ ਭਾਈ ਇਹੀ ਚੀਜ਼
ਹਾਂ, ਆਪਦੇ ਘਰ ਵਾਲੀ ਨੂੰ ਲਿਆ ਕੇ ਇਹਨੇ ਤੇ ਉਹ ਦੋਨੇ ਜੀ ਰਹਿ ਗਏ ਤੇ ਦਸ ਗਿਆਰਾਂ ਵਜੇ ਇੱਥੇ ਮਤਲਬ ਲੁਟੇਰੇ ਆ ਗਏ ਤੇ ਉਹਨਾਂ ਨੇ ਇਹਦੇ ਮਤਲਬ ਰਾੜ ਮਾਰਿਆ ਇੱਕ।
ਹੂੰ। ਹੂੰ।
ਇੱਕ ਨੇ ਡਿੱਗਿਆ ਨਹੀਂ, ਇੱਕ ਫਿਰ ਦੂਜਾ ਫੇਰ ਮਾਰਿਆ ਉਹਨਾਂ ਨੇ ਤੇ ਤੀਜੇ 'ਚ ਉਹਨਾਂ ਨੇ ਮੌਤ ਕਰਤੀ।
ਹੂੰ।
ਉਹਦੇ ਘਰ ਵਾਲੀ ਨੂੰ ਆਖਦੇ ਵੀ ਨਹੀਂ ਤੈਨੂੰ ਵੀ ਮਾਰ ਦਿਆਂਗੇ ਤੇ
ਹੂੰ।
ਤੇ ਨਹੀਂ ਤੂੰ ਰੌਲਾ ਨਾ ਪਾਈ ਵੀ।
ਹੂੰ।
ਉਹਨੇ ਡਰਦੀ ਨੇ ਵੀ ਦੱਸਿਆ ਨਹੀਂ।
ਹੂੰ।
ਤੇ ਤੜਕੇ ਸੱਤ ਵਜੇ ਉਹਨੇ ਗੱਲ ਕਰੀ ਹੈ, ਦਸ ਗਿਆਰਾਂ ਵਜੇ ਦੀ ਰਾਤ ਦੀ ਗੱਲ ਹੈ ਜੀ।
ਹੂੰ।
ਆਹ ਗੱਲ ਹੈ। ਵਾਹਿਗੁਰੂ ਕਾ ਖਾਲਸਾ ਤੇ
ਕੀ ਮੰਗ ਕੀ ਹੈ ਹੁਣ ਤੁਹਾਡੀ?
ਮੰਗ ਤਾਂ ਇਹੀ ਕੋਈ ਉਹਨਾਂ ਨੂੰ ਮਤਲਬ ਵੀ ਸਜ਼ਾ ਦਿੱਤੀ ਜਾਵੇ ਵੀ।
ਹੂੰ।
ਤੇ ਛੋਟੇ ਛੋਟੇ ਬੱਚੇ ਆ ਜੀ, ਘਰੇ ਕੋਈ ਹੈ ਹੀ ਨਹੀਂ।
ਹੂੰ। ਕਿੰਨੇ ਬੱਚੇ ਆ ਜੀ ਉਹਨਾਂ ਦੇ?
ਤਿੰਨ ਬੱਚੇ, ਦੋ ਮੁੰਡੇ, ਗੁੱਡੀ ਆ ਜੀ।